ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ YouTube channel Rutba ਦੇ ਉੱਤੇ। ਦੋਸਤੋ, ਬਹੁਤ ਵਧੀਆ ਵੀਡੀਓ ਲੈ ਕੇ ਆਇਆ, ਬਹੁਤ ਕੰਮ ਦੀਆਂ ਗੱਲਾਂ ਨੇ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਜੇ ਜ਼ਿੰਦਗੀ 'ਚ ਖੁਸ਼ ਰਹਿਣਾ ਹੈ ਤੁਸੀਂ, ਹਨਾ, ਆਪਣੀ ਲਾਈਫ ਦੇ ਵਿੱਚ ਮਜ਼ੇ ਨਾਲ ਰਹਿਣਾ ਹੈ, ਹਨਾ, ਸੁਖੀ ਰਹਿਣਾ ਹੈ, ਤਾਂ ਤਿੰਨ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇਹ ਲੋਕਾਂ ਨਾਲ ਸ਼ੇਅਰ ਕਰਨੀਆਂ ਬੰਦ ਕਰ ਦਿਓ। ਜਾਣੀ ਕਿ ਇਹ ਗੱਲਾਂ ਨਾ ਸੀਕ੍ਰੇਟ ਰੱਖਣ ਵਾਲੀਆਂ ਨੇ ਲਾਈਫ ਦੇ ਵਿੱਚ, ਪਰਦੇ ਵਿੱਚ ਰੱਖਿਆ ਕਰੋ। ਕਿਸੇ ਵੀ ਫੈਮਿਲੀ ਮੈਂਬਰ ਤੋਂ ਬਿਨਾਂ ਕਿਸੇ ਨਾਲ ਸ਼ੇਅਰ ਕਰਨ ਦੀ ਲੋੜ ਨਹੀਂ ਇਹਨਾਂ ਚੀਜ਼ਾਂ ਨੂੰ, ਹਨਾ। ਉਹ ਕਿਹੜੀਆਂ ਗੱਲਾਂ ਨੇ, ਹਨਾ? ਨੰਬਰ ਇੱਕ ਤੇ ਗੱਲ ਕਰਾਂਗੇ ਜੀ, ਤੁਸੀਂ ਤੁਹਾਡੀ ਇਨਕਮ ਕਿੰਨੀ ਆ, ਹਨਾ। ਇਨਕਮ ਸੋਰਸ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੁੰਦਾ, ਆਪਾਂ ਜੋ ਕੰਮ ਕਰਦੇ ਵੀ ਹੁੰਦਾ ਫਲਾਨਾ ਕੰਮ ਕਰਦਾ, ਫਲਾਨਾ ਕੰਮ ਕਰਦਾ, ਪਰ ਅਸੀਂ ਕਮਾਉਣੇ ਕਿੰਨੇ ਆ, ਹਨਾ, ਕਿੰਨੀ ਕਮਾਈ ਆ ਸਾਡੀ, ਹਨਾ। ਕਦੇ ਵੀ ਥਰਡ ਪਰਸਨ ਨਾਲ, ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ ਵੀ ਤੁਹਾਡੀ ਕਮਾਈ ਕਿੰਨੀ ਆ, ਹਨਾ, ਵੀ ਤੁਸੀਂ ਕਿੰਨਾ ਕਮਾਉਂਦੇ ਹੋ, ਹਨਾ। ਇਹ ਚੀਜ਼ ਪਰਦੇ ਵਾਲੀ ਹੁੰਦੀ ਆ, ਕਿਉਂਕਿ ਲੋਕ ਦੇਖ ਕੇ ਜਰਦੇ ਨਹੀਂ ਅੱਜ ਦੇ ਸਮੇਂ 'ਚ, ਠੀਕ ਹੈ ਜੀ। ਪਹਿਲੇ ਨੰਬਰ ਤੇ ਇਹ ਗੱਲ ਲੁਕੋ ਕੇ ਰੱਖੋ, ਪਰਦੇ 'ਚ ਰੱਖੋ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਕੁਝ ਪਲਾਨ ਕੀਤੇ ਹੁੰਦੇ ਆ, ਹਨਾ, ਫਿਊਚਰ ਨੂੰ ਲੈ ਕੇ, ਹਨਾ, ਪਲੈਨਿੰਗ ਕੀਤੀ ਹੁੰਦੀ ਹੈ ਨਾ, ਚਾਹੇ ਤੁਸੀਂ ਬਿਜ਼ਨਸ ਨੂੰ ਲੈ ਕੇ, ਹਨਾ, ਚਾਹੇ ਤੁਸੀਂ ਫੈਮਿਲੀ ਨੂੰ ਲੈ ਕੇ, ਹਨਾ, ਜਾਂ ਤੁਸੀਂ ਬਾਹਰ ਜਾਣਾ ਕੋਈ ਉਹਦੀ ਪਲੈਨਿੰਗ, ਹਨਾ। ਇਹ ਚੀਜ਼ਾਂ ਵੀ ਹਮੇਸ਼ਾ ਪਰਦੇ 'ਚ ਰੱਖਿਆ ਕਰੋ ਜਿੰਨਾ ਚਿਰ ਸਿਰੇ ਨਹੀਂ ਚੜ੍ਹਦੀਆਂ ਹੈਗੀਆਂ, ਹਨਾ। ਕਿਉਂਕਿ ਇੱਥੇ ਵੀ ਗੱਲ ਉਹੀ ਹੈ ਜੋ ਕਿ ਲੋਕ, ਹਨਾ, ਜੇ ਕਿਸੇ ਨੂੰ ਪਤਾ ਲੱਗਦਾ ਵੀ ਆਹ ਬੰਦਾ ਫਲਾਨਾ, ਹਨਾ, ਸਕਸੈਸ ਵੱਲ ਜਾ ਰਿਹਾ, ਤਾਂ ਲੋਕ ਉਹਦੇ ਰਾਹ ਦਾ ਰੋੜਾ ਬਣ ਬਣਨ ਦੀ ਕੋਸ਼ਿਸ਼ ਕਰਦੇ ਆ, ਹਨਾ। ਸੋ ਇਹ ਚੀਜ਼ਾਂ ਨੂੰ ਵੀ ਹਮੇਸ਼ਾ ਪਰਦੇ 'ਚ ਰੱਖੋ। ਤੀਜੇ ਨੰਬਰ ਤੇ ਘਰ ਦੇ ਵਿੱਚ ਨੋਕ ਝੋਕ ਮਾੜੀ ਮੋਟੀ ਹੁੰਦੀ ਰਹਿੰਦੀ ਹੈ ਅਕਸਰ, ਹਨਾ, ਅਹ ਹਰੇਕ ਦੇ ਘਰ 'ਚ ਛੋਟੀ ਮੋਟੀ ਚੱਲਦੀ ਰਹਿੰਦੀ ਹੈ, ਹਨਾ। ਚਲੋ ਕਈ ਕਰਮ ਵਾਲੇ ਘਰ ਐਸੇ ਵੀ ਜਿੱਥੇ ਇਦਾਂ ਕੁਝ ਨਹੀਂ ਹੁੰਦਾ, ਹਨਾ, ਪਰ ਜਿੱਥੇ ਵੀ ਚੱਲਦੀ ਆ, ਉਹਨਾਂ ਗੱਲਾਂ ਨੂੰ, ਹਨਾ, ਘਰ ਦੀਆਂ ਗੱਲਾਂ ਨੂੰ ਘਰ 'ਚ ਰੱਖਿਆ ਕਰੋ, ਕਿਸੇ ਬਾਹਰਲੇ ਬੰਦੇ ਨਾਲ ਨਾ ਸ਼ੇਅਰ ਕਰਿਆ ਕਰੋ, ਕਿਉਂਕਿ ਲੋਕ ਤਾਂ ਤਮਾਸ਼ਾ ਦੇਖਦੇ ਆ ਇਹਨਾਂ ਗੱਲਾਂ ਦੇ ਵਿੱਚ, ਹਨਾ। ਸੋ ਇਹ ਤਿੰਨ ਗੱਲਾਂ ਨੇ, ਜੇ ਇਹਨਾਂ ਨੂੰ ਤੁਸੀਂ ਪਰਦੇ 'ਚ ਰੱਖੋਗੇ, ਸੀਕ੍ਰੇਟ ਰੱਖੋਗੇ, ਤਾਂ ਤੁਸੀਂ ਬਹੁਤ ਖੁਸ਼ ਰਹੋਗੇ ਆਪਣੀ ਲਾਈਫ 'ਚ ਤੇ ਅੱਗੇ ਤਰੱਕੀ ਵੱਲ ਜਾਵੋਗੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.